ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਵੀਰ ਜੀ ਆ ਵੀਰ ਨਛੱਤਰ ਸਿੰਘ ਜੀ ਆ, ਜਿਨ੍ਹਾਂ ਦਾ ਕੁਝ ਸਮੇਂ ਪਹਿਲਾਂ ਜਿਹੜਾ ਚੂਲਾ ਵਾ ਉਹ ਟੁੱਟ ਗਿਆ ਸੀਗਾ ਤੇ ਕਿਤੇ ਹੱਥ ਨਾ ਪੈਣ ਕਰਕੇ ਚਾਰ ਪੰਜ ਮਹੀਨੇ ਇਹਨਾਂ ਨੇ ਇਦਾਂ ਹੀ ਸੰਤਾਪ ਭੋਗਿਆ। ਉਸ ਤੋਂ ਬਾਅਦ ਜਿਹੜਾ ਵਾ ਉਹਦੇ ਵਿੱਚ ਰਾੜ ਪਵਾਏ ਗਏ, ਆਪਰੇਸ਼ਨ ਕਰਾਇਆ ਗਿਆ। ਪਰ ਵੀਰੋ ਹੁਣ ਵੀ ਇਹਨਾਂ ਦੇ ਉੱਪਰ ਜਿਹੜਾ ਵਾ ਖਰਚਾ ਕਰਨ ਵਾਲਾ ਕੋਈ ਨਹੀਂ ਹੈ ਤੇ ਜਿਹੜਾ ਇਹਨਾਂ ਦਾ ਦਵਾਈ ਦਾ ਤੇ ਪੱਟੀ ਦਾ ਖਰਚਾ ਉਹ ਵੀ ਬਹੁਤ ਮੁਸ਼ਕਲ ਨਾਲ ਚੱਲ ਰਿਹਾ। ਅੱਜ ਸਾਨੂੰ ਲੋੜ ਆ ਵੀ ਆਪਾਂ ਦਸਵੰਧ ਕੱਢ ਕੇ ਇਹੋ ਜਿਹੇ ਲੋੜਵੰਦ ਜਿਹੜੇ ਵੀਰ ਆ ਜਾਂ ਭੈਣਾਂ ਵਾ, ਉਹਨਾਂ ਦਾ ਜਿਹੜਾ ਮਨੁੱਖਤਾ ਦੀ ਸੇਵਾ ਕੀਤੀ ਜਾਵੇ ਤੇ ਨਿਰਵੈਰ ਦਸਵੰਧ ਸੇਵਾ ਸੁਸਾਇਟੀ ਨੂੰ ਦਸਵੰਧ ਦੇਣ ਵਾਲੇ ਵੀਰਾਂ ਦਾ ਜਿਹੜਾ ਦਸਵੰਧ ਇਕੱਠਾ ਹੋਇਆ, ਉਹ ਵੀਰ ਜੀ ਨੂੰ ਸੱਤ ਹਜ਼ਾਰ ਰੁਪਏ ਦਾ ਜਿਹੜਾ ਚੈੱਕ ਆ ਉਹ ਦਵਾਈ ਤੇ ਡਾਕਟਰਾਂ ਦੀ ਫੀਸ ਦਿੱਤੀ ਜਾਂਦੀ ਆ। ਤੇ ਜਿਹੜੇ ਜਿਹੜੇ ਵੀਰਾਂ ਨੇ ਦਸਵੰਧ ਦਿੱਤਾ, ਪ੍ਰਮਾਤਮਾ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ, ਗੁਰਸਿੱਖੀ ਜੀਵਨ ਬਖਸ਼ਿਸ਼ ਕਰੇ ਤੇ ਵੀਰ ਜੀ ਨੂੰ ਤੰਦਰੁਸਤੀ ਬਖਸ਼ਣ, ਗੁਰਸਿੱਖੀ ਦੀ ਦਾਤ ਬਖਸ਼ਣ। ਇੰਨੀਆਂ ਬੇਨਤੀਆਂ ਕਰਦਾ ਦਾਸ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।